ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਲੱਖ ਤੀਰਥਾਂ ਤੇ ਤੂੰ ਫਿਰੇ ਨਹਾਉਂਦਾ, ਤੇ ਫਿਰ ਜੱਗ ਤੇ ਆਉਣ ਦਾ ਕੀ ਫਾਇਦਾ? ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁੱਗ ਅਨੇਕਾਂ ਦੁਨੀਆ ਬਣਾਈ ਨੂੰ। ਤਾਈਓਂ ਦਿਲ ਮੇਰਾ ਡਰਦਾ ਤੇਰੇ ਕਰੜੇ ਪ੍ਰਬੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਮੈਂ ਤਾਂ ਹੈਰਾਨ ਮਾਲਕਾ।
ਕਦੇ ਨਾ ਤੂੰ ਡੋਲੇ, ਦੁਨੀਆਦਾਰੀ ਆ ਇੱਥੇ ਵੱਜਣਗੇ ਢੋਲ। ਉਹ ਸੁਣ ਸਭ ਦੇ ਬੋਲ ਪਰ ਕਦੇ ਨਾ ਤੂੰ ਡੋਲੇ, ਦੁਨੀਆਦਾਰੀ ਆ ਇੱਥੇ ਵੱਜਣਗੇ ਢੋਲ। ਮੈਂ ਕਿਹਾ ਚੰਗੇ ਸਮੇਂ ਨੂੰ ਇੱਥੇ ਪਾਉਣ ਲਈ ਉਹ ਵੀਰੇ ਮਾੜਾ ਵੀ ਲੰਘਾਉਣਾ ਪੈਂਦਾ ਆ। ਉਹ ਲੋਕਾਂ ਦੇ ਮੂੰਹ ਬੰਦ ਕਰਨ ਲਈ ਕੁਝ ਕਰਕੇ ਵਿਖਾਉਣਾ ਪੈਂਦਾ ਆ। ਉਹ ਲੋਕਾਂ ਦੇ ਮੂੰਹ ਬੰਦ ਕਰਨ ਲਈ ਕੁਝ ਕਰਕੇ ਵਿਖਾਉਣਾ ਪੈਂਦਾ ਆ।
ਮਾਨ ਸਾਹਿਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਆਪਦੀ ਟਿਕਟ ਵੱਲੋਂ ਨਵਾਜ਼ ਕੇ ਇੱਥੇ ਭੇਜਿਆ, ਲੋਕਾਂ ਦੇ ਵਿੱਚ ਭੇਜਿਆ। ਲੋਕਾਂ ਦਾ ਹਰੇਕ ਮਸਲਾ ਹੱਲ ਕਰਾਂਗੇ। ਜਿਵੇਂ ਮਾਨ ਸਾਹਿਬ ਲੱਗੇ ਪਏ ਆ, ਅਸੀਂ ਮਾਨ ਸਾਹਿਬ ਦੇ ਸਹਿਯੋਗੀ ਬਣ ਕੇ ਸੈਂਟਰ ਦੇ ਵਿੱਚੋਂ ਜਿੰਨੇ ਫੰਡ ਰੁਕੇ ਆ, ਜਿੰਨੀਆਂ ਸਕੀਮਾਂ ਰੁਕੀਆਂ ਪੰਜਾਬ ਦੀਆਂ, ਇੱਕ ਵੀ ਪੈਸਾ ਉੱਥੇ ਬਾਕੀ ਨਹੀਂ ਰਹਿਣ ਦੇਵਾਂਗੇ, ਸਾਰੇ ਲਿਆਵਾਂਗੇ।
ਤੇ ਜਿਹੜੇ ਆਪਣੇ ਥੋੜੇ ਮੋਟੇ ਵਰਕਰ ਆ ਆਮ ਆਦਮੀ ਪਾਰਟੀ ਦੇ, ਥੋੜੇ ਜਿਹੇ ਗੁੱਸੇ ਗਿਲੇ ਹੋਏ ਆ, ਉਹਨਾਂ ਬਾਰੇ ਕੀ ਕੀਤਾ ਤੇ ਕੀ ਕਾਰਵਾਈ ਕਰ ਰਹੇ ਜੀ?
ਸਾਡੇ ਜਦੋਂ ਪਰਿਵਾਰ ਹੁੰਦਾ, ਪਰਿਵਾਰ 'ਚ ਕੋਈ ਰੌਲਾ ਗੋਲਾ ਪੈਂਦਾ, ਪਰ ਇੱਕ ਗਰੰਟੀ ਹੈ ਕਿ 90% ਜਿਹੜੇ ਰੁੱਸੇ ਹੋਏ ਬੰਦੇ ਆ, ਉਹ ਅੱਜ ਤੱਕ ਨਾਲ ਚੱਲ ਰਹੇ ਆ। 10% ਰਹਿ ਗਏ, ਉਹਨਾਂ ਨੂੰ ਨਾਲ ਲੈ ਕੇ ਆਵਾਂਗੇ। ਸਾਡੀ ਪਾਰਟੀ ਦੇ ਰੀੜ੍ਹ ਦੀ ਹੱਡੀ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਆਵਾਂਗੇ।
ਬਰਾੜ ਸਾਹਿਬ, ਤੁਹਾਡਾ ਵਿਰੋਧ ਕਿਉਂ ਹੋ ਰਿਹਾ ਸੀਗਾ ਜਦੋਂ ਤੁਹਾਨੂੰ ਟਿਕਟ ਮਿਲੀ ਆ? ਕੀ ਕਾਰਨ, ਵਿਰੋਧ ਕਾਹਤੋਂ ਹੋ ਰਿਹਾ ਸੀਗਾ? ਜਿਹੜੇ ਤੁਹਾਡਾ ਵਰਕਰ ਵਿਰੋਧ ਕਿਉਂ ਕਰ ਰਹੇ ਸੀ ਆਮ ਆਦਮੀ ਪਾਰਟੀ ਦੇ ਜਦੋਂ ਤੁਹਾਨੂੰ ਟਿਕਟ ਮਿਲੀ ਸੀ, ਕੀ ਕਾਰਨ ਸੀ?
ਮੇਰੇ ਸਮਝ ਤਾਂ ਕੋਈ ਨਹੀਂ ਆਇਆ ਕੋਈ ਕਿਸੇ ਕਿਸੇ ਕਿਸਮ ਦਾ ਵਿਰੋਧ ਮੇਰਾ ਅਜੇ ਤੱਕ ਜਾਤੀ ਤੌਰ ਤੇ ਨਹੀਂ ਹੋਇਆ, ਕਿਸੇ ਵੀ ਬੰਦੇ ਕਿਸੇ ਨੇ ਵਿਰੋਧ ਨਹੀਂ ਕੀਤਾ।
ਠੀਕ। ਕੀ ਲੋਕਾਂ ਦੇ ਤੁਸੀਂ ਕਿਹੜੇ ਕਿਹੜੇ ਕੰਮ ਕਰਨਾ ਚਾਹੁੰਦੇ ਹੋ ਜੀ? ਹਾਂਜੀ।
ਲੋਕਾਂ ਦੇ ਬਹੁਤ ਕੰਮ ਆ ਜੀ। ਫਿਰੋਜ਼ਪੁਰ ਸ਼ਹਿਰ ਨੂੰ ਡਿਵੈਲਪ ਕਰਨਾ ਚਾਹੁੰਦੇ ਹਾਂ ਟੂਰਿਜ਼ਮ ਲਈ। ਬਾਰਡਰ ਤੇ ਜਿਹੜੀਆਂ ਕੱਚੀਆਂ ਜ਼ਮੀਨਾਂ, ਉਹਨਾਂ ਨੂੰ ਪੱਕੀਆਂ ਕਰਾਵਾਂਗੇ।
ਉਹਨਾਂ ਦੇ ਹੱਕ ਦਵਾਵਾਂਗੇ ਜਿਹੜੇ 40-50 ਸਾਲ ਤੋਂ ਉਹਨੂੰ ਖੇਤੀ ਕਰੀ ਜਾਂਦੇ ਤੇ ਉਹਨਾਂ ਨੂੰ ਮਾਲਕੀ ਹੱਕ ਨਹੀਂ ਮਿਲੇ। ਉਵੇਂ ਹੀ ਫਾਜ਼ਿਲਕਾ ਦੇ ਰਹਿ ਮੁੱਦੇ ਆ, ਉੱਥੇ ਨਹਿਰੀ ਪਾਣੀ ਦਾ ਮੁੱਦਾ ਸੀ ਜਿਹੜਾ ਪਹਿਲਾਂ ਹੀ ਪੰਜਾਬ ਸਰਕਾਰ ਪੂਰਾ ਕਰ ਚੁੱਕੀ ਹੈ, ਟੇਲਾਂ ਤੇ ਨਹਿਰੀ ਪਾਣੀ ਪਾਇਆ, ਅਬੋਹਰ 'ਚ ਨਹਿਰੀ ਪਾਣੀ ਪਾਇਆ, ਮੁਕਤਸਰ ਸਾਹਿਬ ਦਾ ਸੀਵਰ ਦਾ, ਬਾਕੀ ਸ਼ਹਿਰਾਂ ਦੇ ਮੁੱਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਹੱਲ ਕਰਾਂਗੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਹੈ। 13-0 ਜਿਹੜਾ ਮਾਨਯੋਗ ਸੀਐਮ ਸਾਹਿਬ ਦਾ ਮਿਸ਼ਨ ਹੈ, ਉਹ ਪੂਰਾ ਕਰਾਂਗੇ। 13-0 ਨਾਲ ਪੰਜਾਬ ਜਿੱਤਾਂਗੇ। ਇੱਕ ਵੀ ਸੀਟ ਵਿਰੋਧੀਆਂ ਕੋਲ ਨਹੀਂ ਜਾਣੀ। ਅਕਾਲੀ ਦਲ ਔਰ ਕਾਂਗਰਸ, ਮੈਂ ਤੁਹਾਨੂੰ ਦਿਖਾ ਦਾਂਗਾ, ਇਹਨਾਂ ਨੂੰ ਨਾ ਤਾਂ ਕੋਈ ਮੀਟਿੰਗਾਂ ਕਰਾਉਣ ਵਾਲਾ ਮਿਲ ਰਿਹਾ, ਨਾ ਇਹਨਾਂ ਦੀਆਂ ਕੋਈ। ਆਉਣ ਵਾਲਾ ਸਮਾਂ ਇੱਦਾਂ ਦਾ ਹੋ ਜਾਊਗਾ ਕਿ ਅਕਾਲੀ ਦਲ ਦਾ ਕੋਈ ਬੂਥ ਫੜਨ ਵਾਲਾ ਨਹੀਂ ਹੋਣਾ।